ਇਹ ਉਹਨਾਂ ਦੀ ਵਰਕਰ ਨੇ, ਆਮ ਆਦਮੀ ਪਾਰਟੀ ਦੇ ਵਰਕਰ ਆਏ ਆ। ਇਹ ਇਹ ਵਰਦੀ ਪਾ ਕੇ ਗੁੰਡਾਗਰਦੀ ਕਰਨ ਆਏ ਆ ਇੱਥੇ।
ਸਰ, ਦਫ਼ਤਰ ਵੀ ਤੋੜਿਆ ਕਿਹਾ ਗਿਆ ਹੈ।
ਆਹ ਦਫ਼ਤਰ ਤੋੜਿਆ ਹੀ, ਸਾਹਮਣੇ ਸ਼ੀਸ਼ਾ ਤੋੜ ਕੇ ਬੰਦਾ ਕੱਢਿਆ। ਮੈਂ ਕਿਹਾ ਜੀ, ਕੋਈ ਤੋੜਿਆ ਨਹੀਂ ਤੋੜਿਆ ਮੈਨੂੰ ਨਹੀਂ ਪਤਾ, ਪਰ ਗੁੰਡਾਗਰਦੀ ਹੈ ਇਹਨਾਂ ਦੀ ਸ਼ਰੇਆਮ।
ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਸੀ, ਕਹਿ ਰਹੇ ਵੀ ਕੋਈ
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਕਾਹਨੂੰ ਪਤਾ, ਇਹ ਵੰਡਾਉਂਦੇ ਆਪ। ਬੰਦੇ ਘੜੀਸ ਕੇ ਚੱਕ ਕੇ ਲੈ ਜਾਏਗਾ ਤੂੰ।
ਹਾਂਜੀ, ਰੋਲ। ਆਸ਼ੂ ਜੀ, ਅ, ਕੀ ਮਾਮਲਾ ਹੋਇਆ? ਪੁਲਿਸ ਆਈ ਸੀਗੀ, ਅ, ਕੀ ਹੋਇਆ ਕੀ ਸੀਗਾ ਜੀ?
ਦੋਸਤ, ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ।
ਜੀ।
ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ, ਸਮਾਨ ਪਕੜ ਲਿਆ। ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ।
ਜੀ।
ਪੁਲਿਸ ਆਈ ਨਹੀਂ। ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ, ਪ੍ਰੈਸ ਆ ਗਈ ਸੀ ਉਦੋਂ ਵੀ।
ਜੀ।
ਕਾਫੀ ਦੋ ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ, ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ ਰਾਸ਼ਨ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ ਤਿੰਨ ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ, ਉਹਦੇ ਤੇ ਪਰਚਾ ਦੇ ਦਿੰਦੇ ਆ।
ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਦੇ ਇੱਕ, ਅ, ਹੈਬੋਵਾਲ ਥਾਣੇ ਦੇ ਵਿੱਚ ਹੈ ਤੁਹਾਡੀ ਨੌਲੇਜ?
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ। ਜਿੱਥੇ ਜਿੱਥੇ ਵਧੀਕੀ ਹੁੰਦੀ ਹੈ, ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ, ਉਹਦੇ ਅਗੇਂਸਟ ਪਰਚਾ ਕਰਦਾ।
ਜੀ, ਕਹਿੰਦੇ ਇੱਕ ਕਾ- ਨੌ ਕੋਈ ਥੈਲੀਆਂ ਮਿਲੀਆਂ ਵਾ ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ, ਇੱਕ ਝੰਡਾ ਬਰਾਮਦ ਹੋਇਆ ਵਾ ਇਹ।
ਆਪ ਰੱਖਤਾ ਹੋਣਾ ਇਹਨਾਂ ਨੇ।
ਹਾਥਾਪਾਈ ਦੀ ਨੌਬਤ ਆਈ, ਇਹ ਕਿਸ ਕਾਰਨ ਆ ਗਈ ਕਿ ਪੁਲਿਸ?
ਕਿਉਂਕਿ ਧੱਕਾ ਕहीं ਇੱਥੇ ਦਰਵਾਜ਼ੇ ਤੋੜ ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ, ਹੱਥਾਪਾਈ ਕਿਉਂ ਨਹੀਂ ਕਰਨਗੇ?
ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ?
ਉਹਦਾ ਕੀ ਨਾਮ ਹੈ ਪੱਕਾ? ਲਖਨ।
ਲਖਨ, ਇਹ ਤੁਹਾਡਾ ਵਰਕਰ ਹੈ ਜੀ?
ਵਰਕਰ, ਵਰਕਰ ਉਹਨੇ ਹੀ ਪਕੜਿਆ ਯਾਰ ਪਹਿਲਾਂ ਰਾਸ਼ਨ।
ਐ- ਐਕਟਿਵਾ ਸੀਗੀ, ਇੱਕ ਵੀਡੀਓ ਵੀ ਵਾਇਰਲ।
ਯਾਰ, ਉਹਨੇ ਹੀ ਪਕੜਿਆ ਰਾਸ਼ਨ ਯਾਰ।
ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤੇ ਨਾ ਕਿਤੇ।
ਤੇ ਹਲੇ ਕਸਰ ਹੈ ਕੋਈ? ਹਲੇ ਲੱਗਦਾ ਹੀ ਹੈ।
ਤੇ ਹੁਣ ਹਜੇ ਵੋਟਾਂ ਹੋਣੀਆਂ ਉੱਨੀ ਤਰੀਕ ਨੂੰ, ਤੇ ਉਦੋਂ ਕੀ ਹੋ ਸਕਦਾ ਜੀ ਫਿਰ, ਜੇ ਹੁਣੇ ਹੀ ਇਦਾਂ?
ਹਜੇ ਰਾਤ ਪਈ ਹੈ, ਬਾਕੀ ਲੱਗਦਾ ਵੀ
ਮੈਂ ਕਿਹਾ ਜੀ, ਸਾਰੀ ਰਾਤ ਲੜਾਈ ਚੱਲੂਗੀ।
ਜੀ, ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ, ਮਮਤਾ ਜੀ ਨੇ ਵੀ ਬੰਦੇ ਫੜੇ ਆ।
ਸਭ ਯਾਰ, ਇਹ ਗੱਲ ਸਵਾਲ ਨਹੀਂ ਕਰਨ ਵਾਲੇ, ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ। ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ, ਉਹਨੂੰ ਰੋਕਣਾ ਕਿਵੇਂ?
ਜੀ।
ਸਵਾਲ ਇਸ ਗੱਲ ਦਾ ਸੀ।
ਤੁਹਾਨੂੰ ਲੱਗਦਾ ਚੁਣਾਵ ਆਯੋਗ ਨੂੰ ਸਖਤ ਨਿਰਦੇਸ਼ ਲੈਣੇ ਪੈਣੇ? ਤੁਸੀਂ ਕੋਈ ਕੰਪਲੇਨ ਤੋਂ ਕਰਦੇ ਹੋ ਚੁਣਾਵ?
ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਂਗੇ।
ਠੀਕ ਹੈ।
ਸੋ ਬਿਲਕੁਲ ਭਾਰਤ ਨੂੰ।